Punjab university ਦੇ ਗੇਟ ਨੰਬਰ 2 ਦੇ ਬਾਹਰ ਖੜਾ ਤੇ ਲਗਾਤਾਰ ਤਣਾਅ ਦੇਖਣ ਨੂੰ ਮਿਲ ਰਿਹਾ ਚੰਡੀਗੜ੍ਹ ਪੁਲਿਸ ਤੇ ਸਟੂਡੈਂਟਸ ਦੇ ਵਿਚਾਲੇ। ਤੇ ਤੁਹਾਨੂੰ ਦੱਸ ਦਈਏ ਕਿ 1 ਨੰਬਰ ਗੇਟ ਤੇ ਜਿਹੜਾ ਹੈਗਾ ਪੁਲਿਸ ਵਾਲੇ ਨੇ ਜਿਹੜਾ ਹੈਗਾ ਸਟੂਡੈਂਟ ਨੂੰ ਜਾਣ ਵੀ ਦੇ ਦਿੱਤਾ ਗਿਆ ਹੈਗਾ। ਪਰ ਮੇਰੇ ਨਾਲ ਗੱਲਬਾਤ ਕਰਨ ਦੇ ਲਈ, ਤਮਾਮ ਗੱਲਾਂ ਕਰਨ ਦੇ ਲਈ, ਸੈਨੇਟ ਦੀ ਗੱਲਾਂ ਨੂੰ ਲੈ ਕੇ ਜਾਂ ਹੋਰ ਸਟੂਡੈਂਟ ਦੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਨ ਦੇ ਲਈ ਮੇਰੇ ਸਿਆਸਤ ਦੇ ਮਾਹਿਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੇਰੇ ਨਾਲ ਹੈ। ਸਰ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਸੈਨੇਟ ਦੇ ਜਿਹੜਾ ਹੈਗਾ ਲੈ ਕੇ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਐਡਮਿਨਿਸਟ੍ਰੇਸ਼ਨ ਦੀ ਤੇ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਵੀ ਐਡਮਿਨਿਸਟ੍ਰੇਸ਼ਨ ਦੀ ਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀ ਮੂਰਖਤਾ ਆ। ਤੁਸੀਂ ਲੋਕ ਇੱਕ ਸ਼ਾਂਤਮਈ ਪ੍ਰੋਟੈਸਟ ਕਰਨਾ ਚਾਹੁੰਦੇ ਆ, ਤੁਹਾਨੂੰ ਕੀ ਦਿੱਕਤ ਆ ਉਹਦੇ 'ਚ? ਜੇ ਕਿ ਉਹ ਹਥਿਆਰ ਲੈ ਕੇ ਆ ਰਹੇ ਆ, ਇੱਟਾਂ ਪੱਥਰ ਮਾਰਦੇ ਆ, ਤੇ ਤੁਹਾਨੂੰ ਰੋਕਣ ਦਾ ਜਾਂ ਇਸ ਤਰੀਕੇ ਨਾਲ ਘੇਰਾਬੰਦੀ ਕਰਨ ਦੀ ਸਮਝ ਪੈਂਦੀ ਆ। ਪੂਰੀ ਦੀ ਪੂਰੀ ਯੂਨੀਵਰਸਿਟੀ ਇੱਕ ਕਿਲਾਬੰਦੀ ਕਰਕੇ ਰੱਖਤੀ ਹੈ, ਇੰਨੀ ਪੁਲਿਸ, ਗੇਟ ਬੰਦ, ਬਿਲਕੁਲ ਉਹ ਹਾਲਾਤ ਜਿਹੜਾ ਅੱਜ ਤੋਂ 4-5 ਸਾਲ ਪਹਿਲਾਂ ਕਿਸਾਨ ਜਦੋਂ ਦਿੱਲੀ ਨੂੰ ਚੱਲੇ ਸੀ ਤੇ ਰਾਹ 'ਚ ਜੀਟੀ ਰੋਡ ਨੂੰ ਰੋਕਿਆ ਗਿਆ ਸੀ, ਬਿਲਕੁਲ ਉਹ ਹਾਲਾਤ ਬਣੇ ਆ। ਬੜੀ ਅਫਸੋਸ ਵਾਲੀ ਗੱਲ ਆ। ਸਾਰੇ ਚੰਡੀਗੜ੍ਹ ਦੇ ਜਿਹੜੇ ਜਿੱਥੋਂ ਜਿੱਥੋਂ ਸੜਕਾਂ ਚੰਡੀਗੜ੍ਹ ਨੂੰ ਅੰਦਰ ਲੋਕ ਆਉਂਦੇ, ਸਾਰਿਆਂ ਤੇ ਨਾਕਾਬੰਦੀ ਕੀਤੀ ਆ। ਕਿਸਾਨਾਂ ਨੂੰ, ਹੋਰਨਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਇੱਥੇ ਨਹੀਂ ਆਉਣ ਦਿੱਤਾ ਗਿਆ। ਹੁਣ ਇਹ ਹਾਲਾਤ ਜੇ ਇਸ ਤਰ੍ਹਾਂ ਤੁਸੀਂ ਲੋਕਾਂ ਦੇ ਗੁੱਸੇ ਨੂੰ, ਲੋਕਾਂ ਦੇ ਪ੍ਰੋਟੈਸਟ ਨੂੰ ਰੋਕ ਸਕਦੇ ਆ? ਕਦੀ ਨਹੀਂ ਰੋਕ ਸਕਦੇ। ਗੱਲ ਕੁਝ ਵੀ ਨਹੀਂ ਹੈ। ਗੱਲ ਇਹ ਹੈ ਕਿ ਸਟੂਡੈਂਟ ਜਿਹੜੇ ਆ ਜਾਂ ਇੱਥੋਂ ਦੇ ਫੈਕਲਟੀ ਆ, ਟੀਚਰ ਆ, ਸਾਰੇ ਇਸ ਗੱਲ ਦੀ ਮੰਗ ਕਰ ਰਹੇ ਆ, ਇੱਕ ਸਾਲ ਹੋ ਗਿਆ ਤੁਹਾਡੀ ਕੋਈ ਸੈਨੇਟ ਨਹੀਂ, ਯਾਨੀ ਜਿਹੜੀ ਗਵਰਨਿੰਗ ਬਾਡੀ ਆ ਜਿਹਨੇ ਇਸ ਯੂਨੀਵਰਸਿਟੀ ਨੂੰ ਚਲਾਉਣਾ, ਜਿਹੜੀ ਵੀਸੀ ਤੋਂ ਵੀ ਉੱਪਰ ਆ, ਉਸ ਨੇ ਚਲਾਉਣਾ, ਉਹ ਹੈ ਹੀ ਨਹੀਂ। ਤੇ ਯੂਨੀਵਰਸਿਟੀ ਕੀ ਗੱਲ ਆ ਕਿ ਐਡੀ ਵੱਡੀ ਪੁਰਾਣੀ ਯੂਨੀਵਰਸਿਟੀ ਹੈ, ਤੁਸੀਂ ਉਸ ਦੀ ਇਹ ਹਤਕ ਕਰੋਗੇ, ਬੇਇੱਜ਼ਤੀ ਕਰੋਗੇ?
6000 ਤੋਂ ਵੀ ਵੱਧ ਪੁਲਿਸ ਵਾਲੇ ਜਿਹੜੇ ਹੈਗੇ ਆ ਚੰਡੀਗੜ੍ਹ ਪੁਲਿਸ ਨੇ ਤੈਨਾਤ ਕੀਤੇ ਨੇ ਬੱਚਿਆਂ ਦੇ ਲਈ, ਸਟੂਡੈਂਟਸ ਦੇ ਲਈ, ਪਰ ਫਿਰ ਵੀ ਜਿੱਤ ਦਿਖਦੀ ਹੋਈ ਨਜ਼ਰ ਆਈ। 1 ਨੰਬਰ ਗੇਟ ਤੋਂ ਬੱਚੇ ਨੂੰ ਅੰਦਰ ਜਾਣ ਦਿੱਤਾ ਗਿਆ ਮੋਰਚੇ ਤੱਕ।
ਮੈਂ ਬਿਲਕੁਲ ਵੇਲੇ ਸਿਰ ਸਵੇਰੇ ਆ ਗਿਆ ਸੀਗਾ, 11 ਵਜੇ ਇਕੱਠ ਹੋਣਾ ਸੀ, ਮੈਂ 10:15 ਤੋਂ ਪਹਿਲਾਂ ਹੀ ਆ ਗਿਆ। ਮੈਨੂੰ ਪਤਾ ਸੀ ਕੋਈ ਨਾ ਕੋਈ ਕਰਤੂਤਾਂ ਹੋਣਗੀਆਂ। ਉੱਥੇ ਥੋੜੇ ਬੱਚੇ ਆਏ, ਐਵੇਂ 100-200 ਬੱਚਾ ਆਇਆ ਸੀਗਾ ਤੇ ਉਹਨਾਂ ਨੇ ਅੰਦਰ ਨਹੀਂ ਵੜਨ ਦਿੱਤੇ। ਜਿਨ੍ਹਾਂ ਕੋਲ I card ਸੀਗੇ, ਆਪਣੀ ਯੂਨੀਵਰਸਿਟੀ ਹੋਸਟਲ 'ਚ ਰਹਿੰਦੇ, ਉਹਨਾਂ ਨੂੰ ਵੀ ਨਹੀਂ ਸੀ ਵੜਨ ਦਿੰਦੇ। ਫਿਰ ਬੱਚੇ ਅੰਦਰੋਂ ਕੁਛ ਆਏ, ਕੁਛ ਬਾਹਰਲਿਆਂ ਨੇ ਰਲ ਕੇ ਤੇ ਗੇਟ ਆਪ ਧੱਕੇ ਨਾਲ ਬਿਲਕੁਲ ਉਂਝ ਹੀ ਖੋਲਿਆ ਜਿਵੇਂ ਜੀਟੀ ਰੋਡ ਕਿਸਾਨਾਂ ਨੇ ਖੋਲੀ ਸੀ।
ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ ਗੱਲ ਕੀਤੀ, ਕਿਸਾਨਾਂ ਵਾਲਾ ਮਾਹੌਲ ਜਿਹੜਾ ਹੈਗਾ ਇੱਥੇ ਦੇਖਣ ਨੂੰ ਮਿਲਿਆ। ਸਟੂਡੈਂਟ ਜਿਹੜੇ ਨੇ ਬੜੀ ਦੂਰ ਦੂਰ ਤੋਂ ਹੀ ਪਹੁੰਚੇ ਨੇ। ਮੈਂ ਗੱਲਬਾਤ ਕਰ ਰਿਹਾ ਸੀਗਾ ਰਾਜਸਥਾਨ, ਪੰਜਾਬ ਤੋਂ। ਕੀ ਲੱਗਦਾ ਹੈ ਕਿ ਆਪਾਂ ਆਪਣੇ ਪੰਜਾਬ ਦੀ ਰਾਜਧਾਨੀ ਦੇ ਵਿੱਚ ਆਪਣੇ ਹੱਕਾਂ ਦੇ ਲਈ ਲੜ ਵੀ ਨਹੀਂ ਸਕਦੇ ਹੁਣ?
ਬਿਲਕੁਲ, ਇਹ ਦੇਖੋ ਸੋਸ਼ਲ ਮੀਡੀਆ ਦਾ ਯੁੱਗ ਆ, ਹਰ ਬੰਦਾ ਆਪਣੇ ਚੰਗੇ ਤਰੀਕੇ ਨਾਲ, ਹਰ ਬੰਦਾ ਰੋਜ਼ ਅਪਡੇਟ ਹੁੰਦਾ ਕਿ ਕਿੱਥੇ ਕੀ ਹੋਇਆ। ਇਹਨਾਂ ਨੇ 10 ਤਰੀਕ ਦੀ ਵੱਡੀ ਕਾਲ ਦਿੱਤੀ ਸੀ ਕਿ ਜੋ ਵੀ ਇੱਥੇ ਜਿਨ੍ਹਾਂ ਨੇ ਵੀ ਨਮਕ ਖਾਧਾ ਇਸ ਯੂਨੀਵਰਸਿਟੀ ਦਾ, ਜਿਨ੍ਹਾਂ ਨੇ ਵੀ ਡਿਗਰੀ ਕੀਤੀ ਆ, ਲੋਕੀ ਚਾਰ ਚਾਰ ਪੀੜ੍ਹੀਆਂ, ਪੁਰਾਣੀਆਂ ਪੀੜ੍ਹੀਆਂ ਤੋਂ, ਇਹੋ ਹੀ ਸਭ ਤੋਂ ਪੁਰਾਣੀ 143 ਸਾਲ ਪੁਰਾਣੀ ਯੂਨੀਵਰਸਿਟੀ ਹੈ, ਤਾਂ ਉਹਨਾਂ ਨੇ ਸਾਰਿਆਂ ਨੇ ਇਸ ਗੱਲ ਦਾ ਤਹੱਈਆ ਕੀਤਾ ਕਿ ਅੱਜ ਉਸ ਯੂਨੀਵਰਸਿਟੀ ਤੇ ਜਿੱਥੋਂ ਉਹਨਾਂ ਨੇ ਇੰਨੀ ਸਿੱਖਿਆ ਪ੍ਰਾਪਤ ਕੀਤੀ ਆ, ਉਹਦੇ ਤੇ ਭਾਰੀ ਬਣੀ ਆ ਤੇ ਆਪਾਂ ਨੂੰ ਆਉਣਾ। ਪਰ ਇਹਨਾਂ ਨੇ ਉਹਨਾਂ ਨੂੰ ਖੱਜਲ ਖੁਆਰ ਕਰਨ ਦੀ ਲੋਕਾਂ ਨੂੰ ਔਰ ਰੋਕਣ ਦੇ, ਬੈਰੀਕੇਡਿੰਗ ਕਰਨ ਦੀ ਕੋਈ ਕਸਰ ਨਹੀਂ ਛੱਡੀ, ਪਰ ਉਹਦੇ ਬਾਵਜੂਦ ਮੈਨੂੰ ਲੱਗਦਾ ਹੈ ਕਿ ਘੱਟੋ ਘੱਟ 8-10 ਹਜ਼ਾਰ ਲੋਕ ਅੰਦਰ ਚਲੇ ਗਏ ਆ ਤੇ ਫਿਰ ਕੱਚੀ ਤੇ ਹੋਈ ਆ ਇਹਨਾਂ ਦੀ।
ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਤੁਸੀਂ ਸੈਂਟਰ ਦੇ ਨਾਲ ਤਾਂ ਪੇਚਾ ਪੈ ਗਿਆ ਹੈਗਾ ਸਟੂਡੈਂਟ ਦਾ, ਕੀ ਲੱਗਦਾ ਕਿ ਨੋਟੀਫਿਕੇਸ਼ਨ ਜਾਰੀ ਹੋਏਗੀ?
ਬਿਲਕੁਲ ਹੋਊਗੀ, ਨਾ ਹੋਊਗੀ ਤਾਂ ਮਹਾਮੂਰਖਤਾ। ਪਹਿਲਾਂ ਮੂਰਖਤਾ ਇਹ ਸਾਰਾ ਕੁਝ ਕਰਨਾ, ਯੂਨੀਵਰਸਿਟੀ ਦੇ ਗੇਟਾਂ ਨੂੰ ਬੈਰੀਕੇਡ ਕਰਕੇ ਕਿਸੇ ਨੂੰ ਨਾ ਵੜਨ ਦੇਣਾ। ਹਾਲਾਤ ਦੇਖੀ ਸੀ ਸਵੇਰੇ ਮੈਂ ਅੰਦਰ ਆਇਆ, ਉੱਥੇ ਐਂ ਸੀ ਜਿਵੇਂ ਕਿਤੇ ਕੋਈ ਭੂਤ ਫਿਰ ਗਿਆ ਹੋਵੇ, ਜਾਣੀ ਇੱਕ ਅਨਅਨਾਉਂਸ ਦਫਾ 44 ਲਾਤੀ, ਕੁਛ ਇੱਕ ਬੰਦਾ ਪਰਿੰਦਾ ਨਹੀਂ ਸੀ ਅੰਦਰ ਯੂਨੀਵਰਸਿਟੀ ਦੇ। ਸਾਰੀ ਹੋਸਟਲ ਬੰਦ ਕਰਤੇ ਆ, ਸਾਰੇ ਮਾਰਕੀਟ ਬੰਦ ਕਰ ਦਿੱਤੀ ਆ। ਜਿਨ੍ਹਾਂ ਦੇ ਪ੍ਰਾਈਵੇਟ ਅਦਾਰੇ ਆ, ਉਹਨਾਂ ਨੂੰ ਤੁਸੀਂ ਕਿਵੇਂ ਬੰਦ ਕਰ ਸਕਦੇ ਆ? ਇਸ ਲਈ ਇਹ ਹਾਲਾਤ ਅੰਦਰ ਤੁਸੀਂ ਦੇਖੋ ਆ, ਹੁਣ ਮੈਂ ਚਾਹ ਪੀਣੀ ਜਾਂ ਕੁਝ ਵੀ ਸੀਗਾ, ਲੰਚ ਨਹੀਂ ਆ, ਕੋਈ ਕਿਤੇ ਨਹੀਂ, ਸਟੂਡੈਂਟ ਸੈਂਟਰ ਬੰਦ ਕਰਤਾ।
ਬੱਚਿਆਂ ਨੂੰ ਜਾਣ ਵੀ ਦਿੱਤਾ ਜਾ ਰਿਹਾ ਪ੍ਰੋਫੈਸਰ ਸਾਹਿਬ, ਅੰਦਰ ਬੱਚਿਆਂ ਨੂੰ I card ਦਿਖਾ ਰਹੇ ਆ, ਬੱਚੇ ਪਿੱਛੇ ਪਏ ਹੋਏ ਆ, ਡੰਡੇ ਵੱਜ ਰਹੇ ਆ।
ਮੈਂ ਕਿਹਾ ਘਰਾਂ ਤੋਂ, ਮੈਂ ਕਿਹਾ ਟੀਚਰ ਘਰਾਂ ਤੋਂ ਆਪਣੇ ਸਮਾਨ ਲਿਆ ਕੇ ਉੱਥੇ ਮਾੜਾ ਮੋਟਾ ਸੇਵਾ ਕਰ ਰਹੇ, ਸੇਵਾਦਾਰਾਂ ਨੂੰ ਵੀ ਨਹੀਂ ਬਾਹਰੋਂ ਜਾਣ ਦਿੱਤਾ ਜਾ ਰਿਹਾ। ਇਹ ਹਾਲਾਤ ਬਣਾਏ ਆ। ਇਹ ਨਹੀਂ ਕਿ ਇਕੱਲੀ ਨਹੀਂ, ਉੱਥੇ ਘੱਟੋ ਘੱਟ ਜਿਹੜਾ ਸਿੰਘੂ ਟਿੱਕਰੀ ਬਾਰਡਰ ਦੇ ਉੱਤੇ ਸੇਵਾਦਾਰਾਂ ਤੇ ਕੋਈ ਰੁਕਾਵਟ ਨਹੀਂ ਸੀ, ਲੋਕ ਆਉਂਦੇ ਸੀ, ਸੇਵਾ ਕਰਦੇ। ਇੱਥੇ ਤੇ ਬਿਲਕੁਲ ਸਿੱਕੇ ਬੰਦ, ਸੀਲ ਬੰਦ, ਜਿਵੇਂ ਜੇਲ੍ਹ ਨੂੰ ਇੱਕ ਜੇਲ੍ਹ ਨੁਮਾ ਬਣਾ ਕੇ ਰੱਖਤਾ। ਬੜਾ ਅਫਸੋਸ ਦੀ ਗੱਲ, ਬਹੁਤ ਦੁੱਖ ਹੋਇਆ, ਬੜਾ ਗੁੱਸਾ ਵੀ ਆਉਂਦਾ ਔਰ ਬਹੁਤ ਇੱਕ ਨਿਰਾਸ਼ਾ ਵੀ ਹੁੰਦੀ ਹੈ ਇਸ ਗੱਲ ਤੇ ਕਿ ਇਹ ਯੂਨੀਵਰਸਿਟੀ ਜਿਹਦਾ ਇੰਨਾ ਉੱਚਾ ਕੱਦ ਆ, ਇਹਨਾਂ ਹੁਣ ਦੇ ਹਾਕਮਾਂ ਨੇ, ਭਾਵੇਂ ਉਹ ਯੂਨੀਵਰਸਿਟੀ ਦੇ ਆ ਭਾਵੇਂ ਉਹ ਕੇਂਦਰ ਦੇ ਆ, ਇਹਨਾਂ ਨੇ ਇਹਦਾ ਕੀ ਬਣਾ ਦਿੱਤਾ। ਪਰ ਮੈਨੂੰ ਲੱਗਦਾ ਅੱਜ ਦੇ ਧੱਕੇ ਦੇ ਨਾਲ ਗੱਡੀ ਲੀਹ ਚੜ੍ਹ ਜਾਣੀ ਆ ਔਰ ਇਹ ਮੈਨੂੰ ਮੇਰੇ ਮੁਤਾਬਕ ਸ਼ਾਮ ਤੱਕ ਜਾਂ ਇੱਕ ਅੱਧੇ ਦਿਨ ਤੱਕ ਇਹ ਬਿਲਕੁਲ ਨੋਟੀਫਿਕੇਸ਼ਨ ਜਾਰੀ ਹੋ ਜੂਗੀ। ਜੇ ਨਹੀਂ ਕਰਨਗੇ ਤਾਂ ਬਹੁਤ ਮਹਿੰਗਾ ਪਊ।
ਤੇ ਇਹ ਸੀ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ, ਇਹਨਾਂ ਦਾ ਇਹੀ ਕਹਿਣਾ ਹੈਗਾ ਕਿ ਅੱਜ ਦਾ ਜਿਹੜਾ ਰੋਸ਼ ਹੋਇਆ ਤੇ ਸ਼ਾਇਦ ਜਿਹੜਾ ਹੈਗਾ ਅੱਜ ਨਹੀਂ ਤਾਂ ਕੱਲ ਜਾਂ ਇੱਕ ਦੋ ਦਿਨ ਬਾਅਦ ਜਿਹੜਾ ਹੈਗਾ ਸੈਂਟਰ ਸਰਕਾਰ ਨੂੰ ਨੋਟੀਫਿਕੇਸ਼ਨ ਜਾਰੀ ਕਰਨੀ ਪਏਗੀ, ਨਹੀਂ ਤਾਂ ਸਟੂਡੈਂਟ ਦਾ ਜਿਹੜਾ ਹੈਗਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ। ਤੇ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਹਾਲੇ ਵੀ ਜਿਹੜੇ ਹੈਗੇ 2 ਨੰਬਰ ਗੇਟ ਦੇ ਬਾਹਰ ਦੋ ਬੱਸਾਂ ਲਾ ਕੇ ਜਿਹੜਾ ਹੈਗਾ ਰਸਤਾ ਬੰਦ ਕੀਤਾ ਹੋਇਆ ਹੈ ਤੇ 1 ਨੰਬਰ ਗੇਟ ਤੋਂ ਜਿਹੜੀ ਹੈਗੀ ਹੈ ਆਵਾਜਾਈ ਵੀ ਸਟਾਰਟ ਕਰ ਦਿੱਤੀ ਗਈ ਹੈ।